ਫਤਿਹਗੜ੍ਹ ਚੂੜੀਆਂ ਦੇ ਸੰਗਤਪੁਰਾ ਰੋਡ ਤੇ ਨਿੱਜੀ ਹਸਪਤਾਲ ਸਵਾਸਤਿਕ ਚਾਈਲਡ ਕੇਅਰ ਹਸਪਤਾਲ ਵਿੱਚ ਦੋ ਭਾਈਵਾਲਾਂ ਵਿਚਕਾਰ ਹੋਈ ਲੜਾਈ ਪੈਸਿਆਂ ਦੇ ਲੈਣ ਦੇਣ ਤੋਂ। ਡਾਕਟਰ ਸੰਦੀਪ ਸ਼ਰਮਾ ਨੇ ਦੂਸਰੇ ਭਾਈਵਾਲ ਹਰਪ੍ਰੀਤ ਜੋਸ਼ੀ ਤੇ ਹਸਪਤਾਲ ਵਿੱਚ ਆ ਕੇ ਕੁੱਟਮਾਰ ਕਰਨ ਦੇ ਅਤੇ ਕਈ ਹੋਰ ਗੰਭੀਰ ਇਲਜ਼ਾਮ ਲਗਾਏ। ਡਾਕਟਰ ਸੰਦੀਪ ਸ਼ਰਮਾ ਨੇ ਕੁੱਟਮਾਰ ਦੀ ਸੀਸੀਟੀਵੀ ਵੀਡੀਓ ਵੀ ਮੀਡੀਆ ਨਾਲ ਸਾਂਝੀ ਕੀਤੀ। ਡਾਕਟਰ ਸੰਦੀਪ ਸ਼ਰਮਾ ਨੇ ਕਿਹਾ ਕਿ ਸਾਡੇ ਨਾਲ ਹੀ ਕੁੱਟਮਾਰ ਕਰਕੇ ਸਾਡੇ ਉੱਪਰ ਹੀ ਝੂਠਾ ਪਰਚਾ ਦਰਜ ਕਰਵਾ ਰਹੇ ਹਨ।
ਕੀ ਵਾਕਿਆ ਹੋਇਆ ਤੁਹਾਡੇ ਨਾਲ, ਕੀ ਕਹਿਣਾ?
ਜੀ, ਮੈਂ ਡਾਕਟਰ ਸੰਦੀਪ ਸ਼ਰਮਾ, ਮੇਰਾ ਸਵਾਸਤਿਕ ਹਸਪੀਟਲ ਹੈਗਾ। ਕੁਛ ਬੰਦਿਆਂ ਨਾਲ ਜਿਨ੍ਹਾਂ ਦੇ ਨਾਮ ਹਰਪ੍ਰੀਤ ਜੋਸ਼ੀ, ਅੰਕੁਸ਼ ਜੋਸ਼ੀ ਤੇ ਪੁਨੀਤ ਜੋਸ਼ੀ। ਹਰਪ੍ਰੀਤ ਜੋਸ਼ੀ ਨਾਲ ਸਾਡਾ ਕੁਛ ਪੈਸਿਆਂ ਦਾ ਲੈਣ ਦੇਣ ਸੀ ਤੇ ਉਹਦੇ ਚੱਕਰ 'ਚ ਉਹ ਸਾਡੇ ਨਾਲ ਸਾਡੇ ਹਸਪੀਟਲ ਦੇ ਵਿੱਚ ਸਾਡੇ ਉੱਤੇ ਹੱਥਾਪਾਈ ਕੀਤੀ। ਉਹਨਾਂ ਨੇ ਆਣ ਕੇ ਮੇਰੀ ਵਾਈਫ ਨਾਲ ਬਦਤਮੀਜ਼ੀ ਕੀਤੀ, ਜੋ ਕਿ ਸਾਰਾ ਕੈਮਰੇ ਦੇ ਵਿੱਚ ਰਿਕਾਰਡ ਹੈਗਾ, ਸਾਡੇ ਕੋਲ ਸਬੂਤ ਹੈਗਾ ਪ੍ਰੋਪਰ। ਸਾਨੂੰ ਕੁੱਟਮਾਰ ਕੀਤੀ ਗਈ ਹੈ ਬਾਹਰ ਵੀ ਸੜਕ ਦੇ ਉੱਪਰ ਪ੍ਰੋਪਰ ਸਾਡੇ ਨਾਲ ਕੁੱਟਮਾਰ ਕੀਤੀ। ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਰਿਪੋਰਟ ਕੀਤੀ ਹੈ, ਹਸਪੀਟਲ 'ਚ ਆਪਣਾ ਮੁਲਾਹਜ਼ਾ ਕਰਾਇਆ ਵਾ। ਫਿਰ ਅਸੀਂ ਰਿਪੋਰਟ ਕਰਕੇ ਵਾਪਸ ਆ ਗਏ ਹਾਂ। ਉਸ ਤੋਂ ਇੱਕ ਦਿਨ ਬਾਅਦ ਉਹ ਝੂਠੀ ਛੱਬੀ ਉੱਥੋਂ ਦੇ ਹਸਪੀਟਲ, ਸਰਕਾਰੀ ਹਸਪਤਾਲ ਦੇ ਡਾਕਟਰ ਦੁਆਰਾ ਬਣਾ ਕੇ ਸਾਡੇ ਤੋਂ ਖਿਲਾਫ ਧਾਰਾ ਦਰਜ ਕਰਵਾਈ ਗਈ ਹੈ, ਜੋ ਕਿ ਬਿਲਕੁਲ ਬੇਇਨਸਾਫੀ ਹੈਗੀ ਹੈ। ਅਸੀਂ ਮਾਨ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਕਿ ਜੋ ਡਾਕਟਰਾਂ ਨੇ ਗਲਤ ਸਟੈਪ ਚੁੱਕੇ ਆ ਸਾਡੇ ਖਿਲਾਫ, ਕਿਉਂਕਿ ਸਾਡੇ ਕੋਲ ਰਿਕਾਰਡ ਹੈਗਾ ਕਿ ਸਾਡੇ ਨਾਲ ਕੁੱਟਮਾਰ ਕੀਤੀ ਗਈ ਹੈ, ਨਾ ਕਿ ਉਹਨਾਂ ਦੇ ਨਾਲ ਕੁਝ ਹੋਇਆ, ਕਿਉਂਕਿ ਉਹ ਸਾਡੇ ਹਸਪੀਟਲ 'ਚ ਆਣ ਕੇ ਤਿੰਨ ਬੰਦੇ ਹਥਿਆਰਾਂ ਦੇ ਨਾਲ ਲੈਸ ਹੋ ਕੇ ਆਏ ਸੀ, ਸਾਡੇ ਨਾਲ ਕੁੱਟਮਾਰ ਕਰਕੇ ਗਏ। ਸਿਵਲ ਸਰਜਨ ਗੁਰਦਾਸਪੁਰ ਨੂੰ ਲਿਖਤੀ ਸ਼ਿਕਾਇਤ ਦਰਜ ਕਰਵਾ ਚੁੱਕੇ ਹਾਂ ਕਿ ਜੋ ਵੀ ਕੇਸ ਸਾਡੇ ਤੇ ਦਰਜ ਕੀਤਾ ਜਾ ਰਿਹਾ ਹੈ ਝੂਠਾ ਹੈਗਾ ਵਾ ਤੇ ਇਹਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਉਧਰ ਦੂਜੇ ਪਾਸੇ ਦੂਸਰੀ ਧਿਰ ਹਰਪ੍ਰੀਤ ਜੋਸ਼ੀ ਨਾਲ ਜਦ ਸੰਪਰਕ ਕੀਤਾ ਗਿਆ ਤਾਂ ਹਰਪ੍ਰੀਤ ਜੋਸ਼ੀ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮ ਸਿਰੇ ਤੋਂ ਨਕਾਰ ਦਿੱਤੇ। ਹਰਪ੍ਰੀਤ ਜੋਸ਼ੀ ਨੇ ਕਿਹਾ ਕਿ ਮੇਰੀ ਸਵਾਸਤਿਕ ਚਾਈਲਡ ਕੇਅਰ ਹਸਪਤਾਲ ਵਿੱਚ ਭਾਈਵਾਲੀ ਹੈ ਅਤੇ ਮੈਂ ਇਸ ਹਸਪਤਾਲ ਵਿੱਚ 35 ਲੱਖ ਰੁਪਏ ਦੇ ਕਰੀਬ ਪੈਸੇ ਵੀ ਦਿੱਤੇ ਹਨ, ਜਿਸ ਦੇ ਮੇਰੇ ਕੋਲ ਪੁਖਤਾ ਸਬੂਤ ਵੀ ਹਨ।
ਮੇਰਾ ਨਾਮ ਹਰਪ੍ਰੀਤ ਜੋਸ਼ੀ ਹੈ, ਸਨ of Ajit Kumar. ਮੈਂ ਫਤਿਹਗੜ੍ਹ ਚੂੜੀਆਂ ਵਾਰਡ ਨੰਬਰ 10 ਦਾ ਵਾਸੀ ਹਾਂ। ਇਹ ਕਾਰਨ ਇਹ ਹੈ ਜੀ, ਇਹ ਸਵਾਸਤਿਕ hospital, Swastik child care hospital, Sangatpura road, near convent school. ਇਹ ਹਸਪੀਟਲ ਮੈਂ ਤੇ ਡਾਕਟਰ ਰਿਤਿਕਾ ਨੇ ਮਿਲ ਕੇ ਬਣਾਇਆ। ਇਸ ਹਸਪੀਟਲ ਦੀ ਬਿਲਡਿੰਗ ਤੇ ਮਸ਼ੀਨਰੀ ਨੂੰ ਵਾਸਤੇ ਮੈਂ 35 ਲੱਖ ਰੁਪਈਆ ਡਾਕਟਰ ਸੰਦੀਪ ਨੂੰ ਤੇ ਡਾਕਟਰ ਰਿਤਿਕਾ ਨੂੰ ਦਿੱਤਾ ਹੈ। ਪਰ ਭਾਈਵਾਲੀ ਮੇਰੀ ਡਾਕਟਰ ਰਿਤਿਕਾ ਦੇ ਨਾਲ ਹੈ। ਇਹਦੇ ਵਿੱਚ ਡਾਕਟਰ ਸੰਦੀਪ ਦਾ ਕੋਈ ਲੈਣਾ ਦੇਣਾ ਨਹੀਂ। ਡਾਕਟਰ ਸੰਦੀਪ ਨੇ ਸਾਨੂੰ ਉਹ ਜਗ੍ਹਾ ਕਿਰਾਏ ਤੇ ਦੇ ਦਿੱਤੀ ਹੈ। 10 ਸਾਲ ਦਾ ਕਿਰਾਇਆ ਨਾਮਾ ਹੈ ਮੇਰੇ ਕੋਲ, ਪਾਰਟਨਰਸ਼ਿਪ ਡੀਡ ਆ ਜੋ ਕਿ 28 ਫਰਵਰੀ 2025 ਨੂੰ ਸਾਡੇ ਵਿੱਚ ਲਿਖੀ ਗਈ ਸੀ, ਜੋ ਤੈਅ ਹੋਈ ਆ ਡਾਕਟਰ ਰਿਤਿਕਾ ਔਰ ਮੇਰੇ ਦੇ ਵਿੱਚ। 65-35 ਦੀ ਸਾਡੀ ਭਾਈਵਾਲੀ ਆ ਉਹਦੇ 'ਚ। ਹੁਣ ਗੱਲ ਇਹ ਸੀ ਕਿ ਮੈਨੇਜਮੈਂਟ ਦਾ ਸਾਰਾ A to Z ਕੰਮ ਮੇਰੇ ਹੱਥ ਸੀ। ਜੋ ਕੰਮ A to Z ਕਰਾਇਆ ਮੈਂ ਕਰਾਇਆ ਉੱਥੇ। ਮੇਰੇ ਕੋਲ ਹਰ ਤਰ੍ਹਾਂ ਦੇ ਬਿੱਲ ਹੈਗੇ ਨੇ। ਸ਼ਹਿਰ ਦੇ ਵਿੱਚ ਜਿੰਨੇ ਜਿੱਥੋਂ ਮਾਲ ਆਉਂਦਾ ਰਿਹਾ ਵਾ, ਉਹਨਾਂ ਕੋਲੋਂ ਮੈਂ ਜਾ ਕੇ ਆਪ ਆਪਣੇ ਹੱਥੀਂ ਮਾਲ ਲਿਆਉਂਦਾ ਰਿਹਾ ਅਤੇ ਉਹਨਾਂ ਨੂੰ ਪੈਸੇ ਵੀ ਮੈਂ ਦਿੰਦਾ ਰਿਹਾ। ਜਦੋਂ ਹਸਪੀਟਲ ਸ਼ੁਰੂ ਹੋ ਗਿਆ, ਇਹਨਾਂ ਨੂੰ ਲੱਗਣ ਲੱਗ ਪਿਆ ਵੀ ਇਹ ਹਸਪੀਟਲ ਬਹੁਤ ਸੋਹਣਾ ਚੱਲਣ ਲੱਗ ਪਿਆ। ਹੁਣ ਇਹਨਾਂ ਨੂੰ ਇਹ ਹੋਣ ਲੱਗ ਗਿਆ ਕਿ ਪੈਸੇ ਬਹੁਤ ਜ਼ਿਆਦਾ ਬਚਣ ਲੱਗ ਪਏ ਅਤੇ ਆਪਾਂ ਕਿਸੇ ਤਰੀਕੇ ਇਹਨੂੰ ਇੱਥੋਂ ਕੱਢ ਦਈਏ। ਇਹ ਰੋਜ਼ ਕੋਈ ਨਾ ਕੋਈ ਲੜਾਈ ਝਗੜੇ ਦੀਆਂ ਸਕੀਮਾਂ ਬਣਾਉਂਦੇ ਰਹੇ ਮੇਰੇ ਨਾਲ।
ਕੌਣ ਬਣਾਉਂਦੇ?
ਡਾਕਟਰ ਸੰਦੀਪ, ਉਹਦੀ ਮਾਸੀ ਦਾ ਬੇਟਾ ਗੁਰਪ੍ਰਤਾਪ ਰਾਏ, ਉਹਦੇ ਫਾਦਰ ਬਲਵਿੰਦਰ ਪਾਲ। ਇਹ ਉੱਥੇ ਆਣ ਕੇ ਦਖਲਅੰਦਾਜ਼ੀ ਕਰਨ ਲੱਗ ਪਏ। ਬਲਵਿੰਦਰ ਪਾਲ ਗੱਲੇ 'ਤੇ ਬਹਿ ਜਾਂਦਾ ਸੀ। 5 ਤਰੀਕ ਨੂੰ ਮੇਰੇ ਕੋਲ ਫੇਰ WhatsApp 'ਤੇ ਇਹਨਾਂ ਦਾ ਮੈਸੇਜ ਆਇਆ 12:27 ਤੇ ਡਾਕਟਰ ਰਿਤਿਕਾ ਦਾ ਕਿ ਭਈਆ ਆ ਜਾਓ, ਆਪਣੇ ਪੈਸੇ ਲੈ ਲਓ ਔਰ ਡਾਕੂਮੈਂਟ ਵਾਪਸ ਕਰ ਦਿਓ। ਜੋ ਡਾਕੂਮੈਂਟ ਸਾਡੀ ਰੈਂਟ ਡੀਡ ਆ, ਪਾਰਟਨਰਸ਼ਿਪ ਡੀਡ ਆ, ਉਹਨਾਂ ਦਾ ਮਕਸਦ ਸੀ ਪੈਸੇ ਦਈਏ, ਕਾਗਜ਼ ਵਾਪਸ ਲਈਏ ਅਤੇ ਇਹਦੇ ਨਾਲ ਸਾਰਾ ਕੰਮ ਖਤਮ ਕਰੀਏ। ਉਸ ਦਿਨ ਵੀ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਇਕੱਲਾ ਆ ਹਸਪੀਟਲ, ਠੀਕ ਆ। ਇਹ ਆਏ ਨੇ ਪੰਜ ਜਾਣੇ, ਡਾਕਟਰ ਸੰਦੀਪ, ਬਲਵਿੰਦਰਪਾਲ ਉਹਨਾਂ ਦਾ ਫਾਦਰ, ਗੁਰਪ੍ਰਤਾਪ ਰਾਏ ਉਹਦੇ ਮਾਸੀ ਦਾ ਬੇਟਾ ਅਤੇ ਦੋ ਇਹਨਾਂ ਦੇ ਨਾਲ ਹੋਰ ਮੁੰਡੇ ਸੀ, ਮੈਂ ਸ਼ਕਲੋਂ ਪਛਾਣ ਸਕਦਾ, ਮੈਨੂੰ ਉਹਨਾਂ ਦੇ ਨਾਂ ਨਹੀਂ ਪਤਾ। ਇਹਨਾਂ ਨੇ ਮੈਨੂੰ ਆਣ ਕੇ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਵੀ ਹੁਣ ਤੂੰ ਵੇਖੀ ਜਾ ਤੇਰੇ ਨਾਲ ਬਣਦਾ ਕੀ, ਤੇਰੇ ਘਰ ਦੇ ਅੱਜ ਤੈਨੂੰ ਇੱਥੋਂ ਮਰੇ ਨੂੰ ਚੁੱਕ ਕੇ ਖੜਨਗੇ। ਮੈਂ ਇਹ ਚੀਜ਼ਾਂ ਵੇਖੀਆਂ ਨਹੀਂ ਕਦੀ, ਮੈਂ ਇਹ ਸਭ ਕੁਛ ਵੇਖ ਕੇ ਡਰ ਗਿਆ। ਮੈਂ ਮੈਡੀਕਲ ਸਟੋਰ 'ਤੇ ਬੈਠਾ ਸੀ, ਆਪਣਾ ਕੰਮ ਕਰ ਰਿਹਾ ਸੀਗਾ। ਮੈਂ ਨਾਲ ਹੀ ਆਪਣੇ ਵੱਡੇ ਭਰਾ ਨੂੰ ਫੋਨ ਕਰਤਾ ਵੀ ਇੱਦਾਂ ਇੱਦਾਂ ਮੈਨੂੰ ਉਹ ਗਾਲਾਂ ਕੱਢ ਕੇ ਗਏ, ਨਾਲ ਧਮਕੀ ਦੇ ਕੇ ਗਏ। ਜਦੋਂ ਤੱਕ ਮੇਰਾ ਭਰਾ ਆਉਂਦਾ ਆ, ਓਨੇ ਚਿਰ ਨੂੰ ਉਹ ਪੰਜੇ ਅਨਸਰ ਆ ਜਾਂਦੇ ਨੇ। ਆਉਂਦੇ ਹੀ ਉਹਨਾਂ ਨੇ ਮੈਨੂੰ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ ਆ। ਗਾਲੀ ਗਲੋਚ ਕਰਦਿਆਂ ਹੀ ਜਦੋਂ ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਡਾਕਟਰ ਸੰਦੀਪ ਨੇ ਕਿਰਪਾਨ ਮੇਰੀ ਬਾਂਹ 'ਤੇ ਮਾਰੀ ਆ, ਸੱਜੀ ਖੱਬੀ ਬਾਂਹ 'ਤੇ। ਉਹ ਤੋਂ ਬਾਅਦ ਬਲਵਿੰਦਰਪਾਲ ਨੇ ਸੋਟਾ ਮਾਰਿਆ ਮੇਰੇ ਸਿੱਧਾ ਸਿਰ 'ਚ, ਜੋ ਮੈਂ ਆਪਣੇ ਸੱਜੇ ਹੱਥ ਨਾਲ ਡੱਕਿਆ, ਮੇਰੀ ਉਂਗਲ 'ਤੇ ਵੱਜਾ। ਫਿਰ ਉਹਦੀ ਮਾਸੀ ਦੇ ਬੇਟੇ ਨੇ ਮੇਰੀ ਬਾਂਹ 'ਤੇ ਡੰਡਾ ਮਾਰਿਆ। ਇਹ ਸਾਰੀਆਂ ਚੀਜ਼ਾਂ ਜਦੋਂ ਮੇਰੇ ਨਾਲ ਹੋਈਆਂ ਤਾਂ ਮੈਂ ਬੇਹੋਸ਼ ਹੋ ਕੇ ਉੱਥੇ ਡਿੱਗ ਪਿਆ। ਮੇਰਾ ਭਰਾ ਵੀ ਉੱਥੇ, ਸਾਰਾ ਵਾਕਿਆ ਮੇਰੇ ਭਰਾ ਨੇ ਉੱਥੇ ਵੇਖਿਆ। ਇਹ ਸਗੋਂ ਉਹਨਾਂ ਨੂੰ ਛਡਾਉਂਦਾ ਰਿਹਾ, ਇਹਨੂੰ ਵੀ ਕਾਫੀ ਖਿੱਚੋ ਧੂਹ ਉਹਨਾਂ ਨੇ ਕੀਤੀ ਆ। ਫਿਰ ਉਹ ਸਾਨੂੰ ਧੂਹ ਕੇ ਬਾਹਰ ਲੈ ਗਏ ਨੇ। ਉਸ ਤੋਂ ਬਾਅਦ ਅਸੀਂ ਆਪਣੇ ਘਰ ਭੱਜ ਆਏ। ਇਹ ਸਾਰਾ ਵਾਕਿਆ ਹੋਇਆ। ਇੱਕ ਉਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਕੀਤੀ ਆ, ਮੇਰੇ ਨਾਲ ਧੱਕਾ ਕੀਤਾ ਆ। ਮੈਨੂੰ ਉੱਥੇ 12 ਮਹੀਨੇ ਮੈਂ ਉੱਥੇ ਸਾਰਾ ਕੰਮ ਕਰਾਉਂਦਾ ਰਿਹਾ ਆ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਨੇ। ਹੁਣ ਜਦੋਂ ਕੰਮ ਚੱਲ ਗਿਆ ਤਾਂ ਉਹ ਉੱਥੋਂ ਮੈਨੂੰ ਕੱਢਣ ਵਾਸਤੇ ਸਾਰੇ ਸ਼ਡਯੰਤਰ ਰਚਣ ਡਏ ਨੇ।
ਤੇ ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦਾ ਕਿ ਮੈਨੂੰ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜੋ ਬਣਦੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਉਧਰ ਜਦੋਂ ਸਰਕਾਰੀ ਹਸਪਤਾਲ ਦੇ ਡਾਕਟਰ ਗੁਰਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਡਾਕਟਰ ਗੁਰਪਾਲ ਸਿੰਘ ਨੇ ਕਿਹਾ ਕਿ ਹਰਪ੍ਰੀਤ ਜੋਸ਼ੀ ਮੇਰੇ ਕੋਲ 5 ਤਰੀਕ ਨੂੰ ਆਇਆ ਸੀ ਅਤੇ ਉਸ ਦੇ ਜੋ ਸੱਟਾਂ ਲੱਗੀਆਂ ਸਨ, ਉਸ ਦੇ ਆਧਾਰ ਤੇ ਮੈਡੀਕਲ ਰਿਪੋਰਟ ਬਣਾ ਕੇ ਥਾਣਾ ਫਤਿਹਗੜ੍ਹ ਚੂੜੀਆਂ ਨੂੰ ਭੇਜ ਦਿੱਤੀ ਗਈ ਹੈ।
ਇਹ ਆਪਣਾ ਸਾਡੇ ਕੋਲ 5 ਤਰੀਕ ਨੂੰ 6:25 ਤੇ ਪੇਸ਼ੈਂਟ ਆਇਆ ਜੀ ਤੇ ਹਰਪ੍ਰੀਤ ਜੋਸ਼ੀ ਜੀ। ਸੱਟਾਂ ਉਹਦੇ ਬਾਹਾਂ ਤੇ ਸੀਗੀਆਂ, ਗੁੱਝੀਆਂ ਵੀ ਸੱਟਾਂ ਹੈਗੀਆਂ ਸੀਗੀਆਂ ਤੇ ਜੋ ਉਹਦਾ ਬਣਦਾ ਇਲਾਜ ਸੀਗਾ ਉਹ ਕੀਤਾ ਵਾ ਜੀ, ਜੋ ਉਹਦੀ MLR ਸੀਗੀ ਉਹ ਕੀਤੀ।
ਉਹਨਾਂ ਨੇ ਸਰ ਬਾਅਦ ਵਿੱਚ ਕੋਈ ਲਿਖਤੀ ਜਿਹੜੀ ਕੰਪਲੇਂਟ ਆ, ਉਹ ਆਪਣੇ ਸਿਵਲ ਸਰਜਨ ਹੁਣਾਂ ਨੂੰ ਵੀ ਕੀਤੀ?
ਇਹ ਨਹੀਂ, ਇਹਦੇ ਬਾਰੇ ਐਸਐਮਓ ਸਾਹਿਬ ਦੱਸ ਸਕਦੇ।
ਉਹ ਤੁਹਾਡੀ ਨੌਲੇਜ ਵਿੱਚ?
ਨਹੀਂ ਜੀ।
ਉੱਦਾਂ ਤੁਸੀਂ ਉਹ ਪੇਸ਼ੈਂਟ ਨੂੰ, ਹਰਪ੍ਰੀਤ ਜੋਸ਼ੀ ਨੂੰ ਕਿੰਨੇ ਵਜੇ ਦਾਖਲ ਕੀਤਾ ਤੇ ਕਿਸ ਤਰੀਕ ਨੂੰ?
5 ਤਰੀਕ ਨੂੰ 6:25 ਤੇ ਦਾਖਲ ਹੋਇਆ ਜੀ।
ਉਦੋਂ ਉਹਨਾਂ ਦੇ ਸੱਟਾਂ ਹੈਗੀਆਂ?
ਹਾਂਜੀ।
ਇਹਦੀ ਰਿਪੋਰਟ ਭੇਜ ਦਿੱਤੀ ਤੁਸੀਂ?
ਹਾਂਜੀ, ਭੇਜ ਦਿੱਤੀ।
ਉਧਰ ਜਦੋਂ ਥਾਣਾ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਪ੍ਰਭਜੋਤ ਸਿੰਘ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਐਸਐਚਓ ਪ੍ਰਭਜੋਤ ਸਿੰਘ ਨੇ ਕਿਹਾ ਕਿ ਜੋ ਮੈਡੀਕਲ ਰਿਪੋਰਟਾਂ ਦੋਵਾਂ ਧਿਰਾਂ ਦੀਆਂ ਆਈਆਂ ਹਨ, ਉਸ ਦੇ ਆਧਾਰ ਤੇ ਦੋਵਾਂ ਧਿਰਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਗਈ ਹੈ।
ਹਾਂਜੀ।
ਹਾਂਜੀ ਸਰ, ਆ ਗਏ ਥਾਣੇ?
ਹਾਂਜੀ, ਆ ਗਿਆ ਵੀਰ ਜੀ, ਆ ਗਿਆ।
ਹਾਂਜੀ, ਸਰ ਉਹ ਤੁਹਾਨੂੰ ਇਹ ਪੁੱਛਣਾ ਸੀ ਕਿ ਜਿਹੜੇ ਸਵਾਸਤਿਕ ਹਸਪੀਟਲ ਆਪਣਾ ਝਗੜਾ ਹੋਇਆ ਜੀ।
ਹਾਂਜੀ।
ਹਾਂਜੀ, ਉਹਦੇ ਰਿਲੇਟਡ ਤੁਹਾਡਾ ਵਰਜਨ ਲੈਣਾ ਸੀ ਕਿ ਉਹ ਕੀ ਕਾਰਵਾਈ ਚੱਲ ਰਹੀ ਜੀ ਉਹਦੀ?
ਉਹ ਦੋਵੇਂ ਪਾਸੇ ਵਿੱਚ ਹੀ ਲੜਾਈ ਹੋਈ ਹੈ, ਦੋਵੇਂ ਧਿਰਾਂ ਦੀ ਹੋਈ ਆ।
ਹਾਂਜੀ।
ਦੋਵੇਂ ਪਾਸੇ ਪਰਚੇ ਦਰਜ ਆ ਜੀ।
ਹਾਂਜੀ।
ਹਾਂਜੀ, ਤੇ ਵੇਖਦੇ ਅੱਗੇ ਇਨਵੈਸਟੀਗੇਸ਼ਨ ਚ ਕੀ ਆਉਂਦਾ।
ਓਕੇ ਸਰ, ਇੱਕ ਧਿਰ ਵੱਲੋਂ ਸੰਦੀਪ ਹੁਣਾਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਜਿਹੜੀ 26 ਦਾ ਰਿਜ਼ਲਟ ਬਣਾ ਰਹੇ ਉਹ ਝੂਠਾ ਨੇ।
ਹਾਂਜੀ।
ਉਸ ਤੋਂ ਬਾਅਦ ਕੋਈ ਰਿਪੋਰਟ ਤੁਹਾਡੇ ਕੋਲ ਆਈ ਜਿਹੜੀ ਕੋਈ ਉਹਨਾਂ ਨੇ ਇਨਕੁਆਇਰੀ ਹੋਈ ਕੋਈ?
ਨਹੀਂ, ਸਾਡੇ ਕੋਲ ਜਿਹੜੀ ਸਾਡੇ ਕੋਲ ਸਿਰਫ ਓਨਲੀ MLR ਆਈ ਹੈ 26 ਦੇ ਰਿਜ਼ਲਟ ਵਾਲੀ।
ਹਾਂਜੀ।
ਉਸ ਤੋਂ ਅਸੀਂ ਕਾਰਵਾਈ ਕਰਤੀ, ਜੇ ਕੋਈ ਗਾਂਹ ਝੂਠੀ ਪਾਈ ਜਾਏਗੀ ਤਾਂ ਫਿਰ ਉਸੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਨਹੀਂ, ਉਹ ਦੂਸਰੀ ਰਿਪੋਰਟ ਨਹੀਂ ਆਈ ਕੋਈ, ਉਹ ਜਿਹੜਾ ਬੋਰਡ ਬੈਠਾ ਕੋਈ ਉਹਨਾਂ ਨੇ ਕੰਪਲੇਂਟ ਕੀਤੀ?
ਨਹੀਂ, ਬੋਰਡ ਦੀ ਕੋਈ ਰਿਪੋਰਟ ਨਹੀਂ ਆ ਅਜੇ, ਸਿਰਫ ਇੱਕ ਹੀ ਰਿਪੋਰਟ ਆ।
ਅੱਛਾ, ਇੱਕ ਉੱਧਰੋਂ ਆਈ ਤੇ
ਬੋਰਡ ਦੀ ਅਸੀਂ ਉਹ ਇੱਕ ਲੈਟਰ ਲਿਖ ਕੇ ਭੇਜੀ ਸੀ, ਇਸ ਬਾਰੇ ਦੱਸਿਆ ਜਾਵੇ।
ਹਾਂਜੀ।
ਉਹਦੀ ਹਜੇ ਰਿਪੋਰਟ ਪੈਂਡਿੰਗ ਹੈ।
ਅੱਛਾ, ਹੁਣ ਫਿਲਹਾਲ ਦੋਨਾਂ ਤੇ ਪਰਚਾ ਕਿ ਇੱਕ ਤੇ?
ਦੋਨਾਂ ਧਿਰਾਂ ਤੇ ਲੜਾਈ ਹੋਈ ਸੀ, ਦੋਨਾਂ ਧਿਰਾਂ ਤੇ ਪਰਚਾ ਹੈ।
ਹਾਂਜੀ।
ਤੇ ਜੇ ਕੋਈ ਹੁਣ ਇਹਦੀ ਇਨਵੈਸਟੀਗੇਸ਼ਨ ਜੋ ਸਾਹਮਣੇ ਆਏਗਾ, ਉਸ ਮੁਤਾਬਕ ਕਾਰਵਾਈ ਕੀਤੀ।
ਅੱਛਾ, ਦੋਨਾਂ ਧਿਰਾਂ ਦੇ ਪਰਚਾ ਜੋ ਵੀ ਬਣਦੀਆਂ ਧਾਰਾਵਾਂ ਕਰ ਦਿੱਤਾ ਗਿਆ ਜੋ।
ਹਾਂਜੀ, ਜੋ ਵੀ ਡਾਕਟਰੀ ਰਿਪੋਰਟ ਦੇ ਮੁਤਾਬਕ, MLR ਦੇ ਮੁਤਾਬਕ ਜੋ ਵੀ ਰਿਪੋਰਟ ਆਈ ਸੀ, ਉਹਦੇ ਮੁਤਾਬਕ ਕਾਰਵਾਈ ਹੋਈ।
ਹਾਂਜੀ। Okay, thank you sir.